ਜਿਹੜੀ ਆਹ ਹੁੱਡੀ ਆ ਜੀ, ਪੋਲੋ ਲੋਗੋ ਦੇ ਵਿੱਚ 600 ਰੁਪਏ ਦੇਣੀ ਆ ਜੀ ਤੁਹਾਨੂੰ।
ਆਪਣੇ ਦੁਆਬੇ ਏਰੀਆ ਵਾਲੇ ਆ, ਉਹ ਟਰੈਕ ਸੂਟ ਪਾਉਣਾ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਆ। ਇਹ ਆ ਜਿਹੜਾ ਐਡੀਡਾਸ ਦਾ ਸਿਰਫ 800 ਦੇ ਵਿੱਚ ਕਹਿ ਰਹੇ ਤੁਸੀਂ?
ਜੀ ਸਰ, ਬਿਲਕੁਲ।
ਜਿਨ੍ਹਾਂ ਦੀ ਸਿਹਤ ਭਾਰੀ ਆ, ਉਹਨਾਂ ਨੂੰ ਹੁਣ ਘਬਰਾਉਣ ਦੀ ਕੋਈ ਲੋੜ ਨਹੀਂ। ਭਾਜੀ ਉਹਨਾਂ ਕੋਲ 5XL ਤੱਕ ਜਿਹੜੇ ਸਾਈਜ਼ ਆ ਉਹ ਅਵੇਲੇਬਲ।
ਕੋਲ ਆ ਕੇ
ਸਰਦੀਆਂ ਦੇ ਵਿੱਚ ਪਾਉਣ ਲਈ ਗਰਮ ਲੋਅਰ ਆ ਚੁੱਕੇ ਆ, ਬ੍ਰਾਂਡਡ ਆਰਟੀਕਲ। ਉਹ ਜੀ ਆਹ ਵਾਲੀ ਜੈਕਟ ਆ ਨਾ ਜਿਹੜੀ, ਇਹ ਮੂਸੇ ਵਾਲਿਆਂ ਨੇ ਗਾਣੇ ਵਿੱਚ ਪਾਈ ਸੀ।
ਤੇ ਪਜਾਮੇ ਦੇ ਪਾਉਣ ਦੇ ਲਈ ਸਰ ਸਿਰਫ ਤੁਹਾਨੂੰ।
ਹਾਂਜੀ ਦੋਸਤੋ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਪਹੁੰਚੇ ਹਾਂ ਜੀ ਸ਼ਹਿਰ ਫਗਵਾੜੇ ਤੇ ਆਲੇ ਦੁਆਲੇ ਤੁਸੀਂ ਦੇਖ ਹੀ ਸਕਦੇ ਆ ਕਿੰਨੇ ਸੋਹਣੇ ਸੋਹਣੇ ਕੱਪੜੇ ਪਏ ਆ। ਅੱਜ ਆਪਾਂ ਪਹੁੰਚੇ ਹਾਂ ਜੀ Mani fashion phagwara ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਕਿ ਬਹੁਤ ਹੀ ਸੋਹਣੀ ਸੋਹਣੀ ਵੈਰਾਈਟੀ ਇੱਥੇ ਹੁੰਦੀ ਹੈ ਕੱਪੜਿਆਂ ਦੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਲਓ ਜੀ, ਆਪਣੇ ਨਾਲ ਮਨੀ ਭਾਜੀ ਜੁੜ ਚੁੱਕੇ ਆ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੋਂ ਦੀ ਵਿੰਟਰ ਦੀ ਸੋਹਣੀ ਸੋਹਣੀ ਕਲੈਕਸ਼ਨ ਬਹੁਤ ਹੀ ਘੱਟ ਪ੍ਰਾਈਸ ਤੇ, ਤੇ ਐਂਡ ਤੇ ਤੁਹਾਨੂੰ ਦੱਸਾਂਗੇ ਇੱਕ ਸੋਹਣਾ ਜਿਹਾ ਆਫਰ। ਉਹ ਆਫਰ ਤੁਸੀਂ ਮਿਸ ਨਾ ਕਰਿਓ, ਜਰੂਰ ਸੁਣ ਕੇ ਜਾਇਓ। ਤਾਂ ਜੁੜੇ ਰਹੋ ਵੀਡੀਓ ਨਾਲ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੁਹਾਨੂੰ ਦਿਖਾਉਂਦੇ ਆ ਇੱਥੋਂ ਦੀ ਸਾਰੀ ਵੈਰਾਈਟੀ। ਤੇ ਹੁਣ ਦੇਖਦੇ ਆ ਇੱਥੋਂ ਦੀ ਸੋਹਣੀ ਜਿਹੀ ਵਿੰਟਰ ਕਲੈਕਸ਼ਨ।
ਸਾਡੇ ਕੋਲ ਜਿਹੜੀਆਂ ਅੱਜ ਕੱਲ ਹੁੱਡੀਜ਼ ਆ ਚੁੱਕੀਆਂ ਜੀ ਡਿਜ਼ਾਈਨਰ ਦੇ ਵਿੱਚ, ਦੇਖੋ ਜੀ।
ਲਓ ਜੀ, ਸਟਾਰਟਿੰਗ ਹੋਣ ਜਾ ਰਹੀ ਆ ਹੁਡੀਜ਼ ਤੋਂ। ਹੁਡੀਜ਼ ਚੈੱਕ ਕਰੋ ਵਿੰਟਰ ਦੇ ਵਿੱਚ ਸਾਰੇ।
ਡਿਜ਼ਾਈਨਰ ਦੇ ਵਿੱਚ ਤੁਹਾਡੀਆਂ ਹੁੱਡੀਜ਼ ਆ ਰਹੀਆਂ। ਪਲੇਨ ਕੋਈ ਲਾਈਕ ਕਰਦਾ, ਪਲੇਨ ਦੇ ਵਿੱਚ ਦੇ ਦੇਵਾਂਗੇ ਜੀ। ਉਹ ਸਭ ਤੋਂ ਵੱਡੀ ਗੱਲ ਹੈ ਜੀ, ਪਿਆਰੇ ਪਿਆਰੇ ਕਲਰ, ਸਾਰੇ ਕਲਰ ਤੁਹਾਨੂੰ ਅਵੇਲੇਬਿਲਟੀ ਹੋਣਗੀ ਜੀ।
ਤੇ ਭਾਜੀ ਮਾੜੀ ਜਿਹੀ ਜਾਣਕਾਰੀ ਦਿਓ ਕਿ ਹੁਡੀਜ਼ ਆਪਣੇ ਕੋਲ ਕੀ ਰੇਟ ਤੋਂ ਸਟਾਰਟ ਹੋ ਰਹੀਆਂ ਨੇ?
ਸਰ ਸਾਡੇ ਕੋਲ ਜਿਹੜੀ ਹੁੱਡੀ ਸਟਾਰਟ ਹੈਗੀ ਆ ਜੀ, 600 ਰੁਪਏ ਤੋਂ ਸਟਾਰਟ ਹੋ ਜਾਣਗੀ ਆ ਜੀ।
ਲਓ ਵੀ ਮਿੱਤਰੋ, ਹੁਡੀਜ਼ ਸਟਾਰਟ ਹੋ ਰਹੀਆਂ ਸਿਰਫ 600 ਰੁਪਏ ਤੋਂ।
ਜਿਹੜੀਆਂ ਕਿ
ਤੇ ਭਾਜੀ ਇੱਕ ਵਾਰ ਚੈੱਕ ਕਰਾ ਦਿਓ ਕਿਹੜੀ ਹੁੱਡੀ ਆ।
ਲੋ ਜੀ, ਆਪਾਂ ਤੁਹਾਨੂੰ ਜਿਹੜੀ ਆਹ ਹੁੱਡੀ ਆ ਜੀ, ਪੋਲੋ ਲੋਗੋ ਦੇ ਵਿੱਚ 600 ਰੁਪਏ ਦੇਣੀ ਆ ਜੀ ਤੁਹਾਨੂੰ।
ਪੋਲੋ ਹੁੱਡੀ ਸਟਾਰਟ ਹੋ ਰਹੀ ਹੈ ਜੀ ਸਿਰਫ 600 ਰੁਪਏ ਤੋਂ।
ਤੇ ਆ ਲਓ ਜੀ ਡਿਜ਼ਾਈਨਰ ਦੇ ਵਿੱਚ।
ਭਾਜੀ ਆਹ ਵਾਲੀ ਹੁੱਡੀ ਜਰਾ ਦਿਖਾਇਓ, ਬਹੁਤ ਹੀ ਸੋਹਣੀ ਲੱਗ ਰਹੀ ਆ ਤੇ ਬ੍ਰਾਂਡਡ ਆਰਟੀਕਲ ਆ ਪੂਰਾ ਤੇ ਸਟੱਫ ਵੀ ਬਹੁਤ ਜ਼ਿਆਦਾ ਪ੍ਰੀਮੀਅਮ ਲੱਗ ਰਿਹਾ ਇਹਦਾ।
ਬਹੁਤ ਪਿਆਰਾ ਸਟੱਫ ਹੈ ਜੀ, ਤੁਹਾਨੂੰ ਵਿੱਚੋਂ ਵੀ ਮੈਂ ਦਿਖਾ ਦਿੰਦਾ। ਬਹੁਤ ਵਧੀਆ ਫਲੀਸ ਦੇ ਨਾਲ ਹੈਗਾ ਹੈ ਜੀ। ਸਪੈਸ਼ਲ ਤੁਹਾਨੂੰ ਇਹਦੇ ਪੀਸ ਦੇ ਵਿੱਚ ਬੁਰ ਦੀ ਗਾਰੰਟੀ ਦਿੱਤੀ ਜਾਊਗੀ ਜੀ। ਅਗਰ ਕਦੇ ਵੀ ਬੋਰ ਆਉਂਦੀ ਹੈ, ਤੁਸੀਂ ਪੀਸ ਮੇਰੇ ਕੋਲ ਐਕਸਚੇਂਜ ਕਰਕੇ ਲੈ ਕੇ ਜਾ ਸਕਦੇ ਆ।
ਤੇ ਭਾਜੀ ਇਹਦੇ ਬਾਰੇ ਦੱਸੋ ਕੀ ਰੇਟ ਰਹਿਣ ਵਾਲਾ ਇਹਦਾ?
ਸਰ ਜਿਹੜੀ ਆਪਣੀ ਇਹ ਹੁੱਡੀ ਹੈਗੀ ਆ ਜੀ, 900 ਰੁਪਏ ਦੀ ਲੱਗਣਗੀ ਤੁਹਾਨੂੰ ਜੀ। ਇਹਦੀ 900 ਰੁਪਏ ਦੇ ਵਿੱਚ ਜਿਹੜੀ ਤੁਹਾਨੂੰ ਮਾਰਕੀਟ ਦੇ ਵਿੱਚ 1500 ਪਲੱਸ ਕੁਆਲਿਟੀ ਮਿਲਦੀ ਹੈਗੀ ਆ ਜੀ। ਤੁਸੀਂ ਆਹ ਚੀਜ਼ ਦੇਖ ਸਕਦੇ ਆ ਜੀ।
ਭਾਜੀ ਆਹ ਤਾਂ ਬਹੁਤ ਹੀ ਡੀਸੈਂਟ ਜਿਹਾ ਆਰਟੀਕਲ ਲੱਗ ਰਿਹਾ, ਕਲਰ ਵੀ ਇਹਦਾ ਬਹੁਤ ਪ੍ਰੀਮੀਅਮ ਲੱਗ ਰਿਹਾ ਤੇ ਪੂਰੀ ਬ੍ਰਾਂਡਿੰਗ ਵੀ ਹੋਈ ਹੋਈ ਹੈ।
ਠੀਕ ਹੈ ਜੀ।
ਤੇ ਭਾਜੀ ਕੀ ਇਹਦਾ ਪ੍ਰਾਈਸ ਰਹਿਣ ਵਾਲਾ ਆਹ ਵਾਲੀ?
ਸਰ ਦੇਖੋ, ਉਹੀ ਜਿੱਦਾਂ ਮੈਂ ਪਹਿਲਾਂ ਦੱਸਿਆ, ਆਪਣੇ ਕੋਲ ਸਟਾਰਟ 600 ਰੁਪਏ ਤੋਂ ਹੁੱਡੀਜ਼ ਹੋ ਜਾਣੀ ਹੈ ਜੀ। ਐਂਡ ਆਫ the time ਆਪਣਾ 2000 2500 ਤੱਕ ਆਪਣੀ ਹੁੱਡੀਜ਼ ਜਾਣਗੀਆਂ, ਜਿਹੜੀ ਕਿ ਆਪਣੇ ਕੋਲ ਕੁਆਲਿਟੀ ਬਹੁਤ ਸਾਰੀਆਂ ਹੈਗੀਆਂ ਜੀ।
ਠੀਕ ਹੈ ਜੀ।
ਟੋਮੀ ਦੇ ਲੋਗੋ ਦੇ ਵਿੱਚ ਮਿਲ ਜਾਏਗਾ ਜੀ।
ਓਕੇ।
ਠੀਕ ਹੈ ਜੀ, ਕੋਈ ਬੈਗੀ ਸਟਾਈਲ ਪਾਉਣਾ ਚਾਹੁੰਦਾ, ਬੈਗੀ ਸਟਾਈਲ ਮਿਲ ਜਾਏਗਾ ਜੀ।
ਲਓ ਜੀ, ਬੈਗੀ ਸਟਾਈਲ ਹੁਡੀਜ਼ ਵੀ ਆ ਚੁੱਕੀਆਂ ਨੇ।
ਆਹ ਲਓ ਜੀ, US polo logo ਦੇ ਨਾਲ ਹੋਏਗਾ ਜੀ।
ਮੁੰਡੇ ਮੈਂ ਕਹਿੰਦਾ ਵਿੰਟਰ ਦੇ ਵਿੱਚ ਫਿਰ ਸੋਹਣੀਆਂ ਸੋਹਣੀਆਂ ਫੋਟੋਜ਼ ਕਰਾਉਣਗੇ ਇੰਨੇ ਵਧੀਆ ਵਧੀਆ ਕੱਪੜੇ ਪਾ ਕੇ।
ਬਿਲਕੁਲ ਸਰ, ਬਿਲਕੁਲ ਜੀ।
ਵੀ ਇੰਨੇ ਪ੍ਰੀਮੀਅਮ ਆਰਟੀਕਲ ਜਿਹੜੇ ਆਪਾਂ ਟੀਵੀ ਤੇ ਪਾਏ ਹੋਏ ਦੇਖਦੇ ਆ।
ਆਹ ਲਓ ਜੀ, ਕਲਰ ਬਹੁਤ ਪਿਆਰੇ, ਕਲਰ ਬਹੁਤ ਪਿਆਰੇ ਯਾਰ। ਸਭ ਤੋਂ ਵੱਡੀ ਗੱਲ ਹੈ ਜੀ, ਕਲਰ ਬਹੁਤ ਪਿਆਰੇ ਹੈਗੇ ਆ ਜੀ।
ਲਓ ਜੀ ਚੈੱਕ ਕਰੋ, ਬਹੁਤ ਹੀ ਵਧੀਆ ਹੁੱਡੀਜ਼ 600 ਰੁਪਏ ਤੋਂ ਸਟਾਰਟ ਹੋ ਰਹੀਆਂ ਤੇ ਬਹੁਤ ਹੀ ਘੱਟ ਪ੍ਰਾਈਸ ਸਾਰੀਆਂ ਦਾ।
ਆਹ ਦੇਖੋ ਜੀ,
ਜਿਹੜਾ ਆਰਟੀਕਲ ਤੁਹਾਨੂੰ ਪਸੰਦ ਆ, ਤੁਸੀਂ ਕਮੈਂਟ ਕਰ ਸਕਦੇ ਹੋ ਤੇ ਉਹਦਾ ਰੇਟ ਜਾਣ ਸਕਦੇ ਹੋ ਕਮੈਂਟਸ ਦੇ ਵਿੱਚ।
ਇਵੇਂ ਆਪਣੇ ਕੋਲ ਜਿੱਦਾਂ ਕਿ ਨਾਈਕ ਦੇ ਲੋਗੋ ਦੇ ਵਿੱਚ ਤੁਹਾਡੇ ਕੋਲ ਹੁੱਡੀਜ਼ ਆ ਜਾਣਗੀਆਂ, ਐਡੀਦਾਸ, ਗੁੱਚੀ ਬ੍ਰਾਂਡ ਲਾਈਕ।
ਤੇ ਭਾਜੀ ਚਲੋ ਆਰਟੀਕਲਸ ਤਾਂ ਸਾਰੇ ਮਿਲ ਜਾਂਦੇ ਆ, ਜਿਹੜੇ ਕੋਈ ਬੰਦੇ ਆਪਣੇ ਕੋਲ ਪਲੱਸ ਸਾਈਜ਼ ਦੇ ਆ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਆ ਕੱਪੜੇ ਲੈਣ ਦੇ ਵਿੱਚ, ਤੇ ਉਹਨਾਂ ਵਾਸਤੇ ਵੀ ਕੋਈ ਸੋਲੂਸ਼ਨ ਹੈਗਾ ਤੁਹਾਡੇ ਕੋਲ?
ਜੀ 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 ਦੇਖੋ, ਸਾਡੇ ਕੋਲ ਤਾਂ ਜੀ 5XL ਤੱਕ ਸਾਈਜ਼ਸ ਮਿਲ ਜਾਂਦੇ ਹੈਗੇ ਆ ਜੀ। ਤੁਹਾਨੂੰ ਮੈਂ ਕੋਲੋਂ ਵੀ ਚੈੱਕ ਕਰਵਾ ਦੇਣਾ ਜੀ। 5XL ਦਾ ਸਾਈਜ਼ ਦੇਖੋ ਜੀ,
ਤਾਂ ਲਓ ਵੀ ਮਿੱਤਰੋ, ਜਿਨ੍ਹਾਂ ਦੀ ਸਿਹਤ ਭਾਰੀ ਆ ਉਹਨਾਂ ਨੂੰ ਹੁਣ ਘਬਰਾਉਣ ਦੀ ਕੋਈ ਲੋੜ ਨਹੀਂ। ਭਾਜੀ ਉਹਨਾਂ ਕੋਲ 5XL ਤੱਕ ਜਿਹੜਾ ਸਾਈਜ਼ ਆ ਉਹ ਅਵੇਲੇਬਲ ਹੈਗਾ।
ਕੋਲ ਆ ਕੇ ਦਿਖਾ ਦਿਓ ਜੀ। ਦੇਖੋ, ਬਿਲਕੁਲ 5XL ਹੋਏਗਾ ਜੀ, ਕੋਈ ਝੂਠ ਨਹੀਂ ਹੋਏਗਾ ਜੀ।
ਭਾਜੀ ਅੰਦਰੋਂ ਸਟਫਿੰਗ ਚੈੱਕ ਕਰਾਓ ਇਹਦੀ ਕੀ ਹੈ, ਮਤਲਬ ਅੰਦਰੋਂ
ਆ ਦੇਖੋ, ਠੀਕ ਹੈ ਜੀ। ਆ ਦੇਖੋ ਜੀ, ਬਿਲਕੁਲ ਸਟੱਫ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੋਏਗਾ ਜੀ ਬਿਲਕੁਲ।
ਕੋਈ ਪੂਰਾ ਗਰਮ ਮਟੀਰੀਅਲ ਹੈ, ਕੋਈ ਵੀ ਤੁਹਾਨੂੰ ਠੰਡ ਨਹੀਂ ਲੱਗਣ ਵਾਲੀ, ਬਹੁਤ ਹੀ ਨਿੱਘੀ ਚੀਜ਼ ਆ।
ਬਹੁਤ ਪਿਆਰੇ ਕਲਰ ਇੱਧਰ ਲੱਗੇ ਹੋਏ ਆ ਇਸ ਚੀਜ਼ਾਂ ਦੇ ਵਿੱਚ, ਬਲੈਕ, ਕੋਈ ਕੈਮਲ, ਬਹੁਤ ਵਧੀਆ ਆਰਟੀਕਲ ਹੈਗੇ ਆਪਣੇ ਕੋਲ, ਜਿਹੜੇ ਕਿ ਸਟਾਰਟਿੰਗ ਆਪਣੇ ਕੋਲ 600 ਰੁਪਏ ਦੇ ਹੋ ਜਾਣਗੇ ਔਰ ਬੁਰ ਦੀ ਗਾਰੰਟੀ ਪੂਰੀ ਦੇਵਾਂਗੇ ਜੀ ਆਪਾਂ ਇਹਦੇ ਵਿੱਚ।
ਤਾਂ ਦੋਸਤੋ ਤੁਸੀਂ ਦੇਖ ਸਕਦੇ ਆ ਪਿੱਛੇ ਆਪਣੇ ਕੋਲ ਸਾਰਾ ਹੀ ਜਿਹੜਾ ਆ ਆਰਟੀਕਲ ਤੇ ਆਰਟੀਕਲ ਪਏ ਆ। ਜਿੱਦਾਂ ਦਾ ਵੀ ਤੁਹਾਨੂੰ ਆਰਟੀਕਲ ਚਾਹੀਦਾ ਤੁਸੀਂ ਬਸ ਡਿਮਾਂਡ ਕਰਨੀ ਆ ਤੇ ਹਰੇਕ ਕਲਰ ਹਰੇਕ ਸਾਈਜ਼ ਦੇ ਵਿੱਚ ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਆ। Mani fashion phagwara. ਦੋਸਤੋ ਹੁਣ ਤੁਹਾਨੂੰ ਨਿਗਾਹ ਕਰਾਉਂਦੇ ਇੱਕ ਵਾਰ ਟਰੈਕ ਸੂਟ। ਟਰੈਕ ਸੂਟ ਤੁਹਾਨੂੰ ਪਤਾ ਹੀ ਆ ਮੁੰਡਿਆਂ ਦੀ ਪਹਿਲੀ ਪਸੰਦ ਹੁੰਦੇ ਆ। ਜਿਹੜੇ ਵੀ ਬਾਈ ਆਪਣੇ NRI ਆਉਂਦੇ ਆ ਜਾਂ ਜਿਹੜੇ ਇੱਥੇ ਆਪਣੇ ਦੁਆਬੇ ਏਰੀਆ ਵਾਲੇ ਆ, ਉਹ ਟਰੈਕ ਸੂਟ ਪਾਉਣਾ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਆ। ਤੇ ਭਾਜੀ ਟਰੈਕ ਸੂਟ ਤਾਂ ਜਿਹੜਾ ਆਹ ਚੀਜ਼ ਆ ਨਾ, ਮੈਂ ਕਹਿੰਦਾ ਇਹ ਤਾਂ ਮੂੰਹ ਮੰਗੀ ਕੀਮਤ ਲੈਂਦੇ ਜਿਹੜੇ ਦੁਕਾਨਦਾਰ, ਜਿਹੜਾ ਐਡੀਡਾਸ ਦਾ ਟਰੈਕ ਸੂਟ ਆ।
ਸਰ ਦੇਖੋ, ਇਹ ਆਪਣਾ ਜਿਹੜਾ ਟਰੈਕ ਸੂਟ ਹੈਗਾ ਜੀ ਐਡੀਦਾਸ ਦਾ, ਬਿਲਕੁਲ ਗਰਮ ਰਹਿਣ ਵਾਲਾ ਜੀ, ਠੀਕ ਹੈ ਜੀ। ਲੋਅਰ ਵਿਦ ਤੁਹਾਡੀ ਇਹ ਹੁੱਡੀ ਵਿੱਚ ਆਏਗਾ ਜੀ ਤੁਹਾਡਾ ਟਰੈਕ ਸੂਟ।
ਹੁੱਡੀ ਦੇ ਵਿੱਚ ਟਰੈਕ ਸੂਟ 3 ਸਟ੍ਰਾਈਪਸ ਵਾਲਾ ਐਡੀਡਾਸ ਦਾ ਗਰਮ ਦੇ ਵਿੱਚ ਰਹਿਣ ਵਾਲਾ ਆ। ਤੇ ਭਾਜੀ ਇਹਦੇ ਬਾਰੇ ਦੱਸੋ ਕੁਛ।
ਸਰ ਜੋ ਆਪਣੇ ਇਹ ਟਰੈਕ ਸੂਟ ਹੈਗੇ ਆ ਜੀ, ਸਟਾਰਟਿੰਗ ਰੇਂਜ ਇਹਨਾਂ ਦੀ ਆਪਣੇ ਕੋਲ 750 800 ਦੇ ਬਿਟਵੀਨ ਰਹਿਣ ਵਾਲੀ ਆ। ਇੱਕ ਤੁਹਾਨੂੰ ਹੋਰ ਆਰਟੀਕਲ ਦਿਖਾਵਾਂਗਾ ਜੀ।
ਭਾਜੀ ਆ ਜਿਹੜਾ ਐਡੀਡਾਸ ਦਾ ਸਿਰਫ 800 ਦੇ ਵਿੱਚ ਕਹਿ ਰਹੇ ਤੁਸੀਂ?
ਜੀ ਸਰ, ਬਿਲਕੁਲ ਜੀ, ਇਹ ਤੁਹਾਨੂੰ 800 ਰੁਪਏ ਦੇ ਵਿੱਚ ਦੇ ਦੇਵਾਂਗੇ ਜੀ, ਵਧੀਆ ਦੇ ਵਿੱਚ।
ਬਾਈ ਜਿਹੜੇ ਇਹ ਪ੍ਰਾਈਸ ਆ ਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਸਿਰਫ 800 ਰੁਪਏ ਦੇ ਵਿੱਚ ਐਡੀਡਾਸ ਦਾ ਟਰੈਕ ਸੂਟ ਤੁਹਾਨੂੰ ਇੱਥੇ ਮਿਲਣ ਜਾ ਰਿਹਾ ਆ। ਤੇ ਇਹ ਜਿਹੜੇ ਰੇਟ ਆ ਉਹ ਸਿਰਫ ਆਪਣੇ ਲਵ ਪੰਜਾਬ ਦੇ ਵਿਊਅਰਸ ਵਾਸਤੇ ਆ। ਤਾਂ ਤੁਸੀਂ ਵੀਡੀਓ ਨੂੰ ਸਾਰਿਆਂ ਨਾਲ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤਾਂ ਕਿ ਸਾਰਿਆਂ ਦੇ ਇਹਦੇ ਵਿੱਚ ਫਾਇਦਾ ਹੋ ਸਕੇ। ਤੇ ਹੋਰ ਵੀ ਆਪਾਂ ਨੂੰ ਕਲਰਸ ਇੱਥੇ ਮਿਲ ਜਾਂਦੇ ਆ।
ਜਿਹੜਾ ਸਰ ਟੋਪੀ ਤੋਂ ਬਿਨਾਂ ਪਾਉਣਾ ਚਾਹੁੰਦਾ ਟਰੈਕ ਸੂਟ, ਉਹਦੇ ਲਈ ਆਹ ਚੀਜ਼ ਹੈਗੀ ਆਪਣੇ ਕੋਲ।
ਲਓ ਜੀ, ਬਿਨਾਂ ਕੈਪ ਤੋਂ ਵੀ ਟਰੈਕ ਸੂਟ ਅਵੇਲੇਬਲ ਆ। ਬਹੁਤ ਹੀ ਡੀਸੈਂਟ ਕਲਰਸ ਆ, ਪੂਰੇ ਗਰਮ ਦੇ ਵਿੱਚ ਮਟੀਰੀਅਲ ਰਹਿਣ ਵਾਲਾ ਆ। ਤੇ ਇਹ ਵੀ ਭਾਜੀ ਸੇਮ ਪ੍ਰਾਈਸ 'ਚ?
ਸਰ ਇਹਦਾ ਥੋੜਾ ਜਿਹਾ ਅਪ ਹੋ ਜਾਏਗਾ, ਥੋੜੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆਇਆ ਜੀ ਇਹ। ਇਹ ਤੁਹਾਨੂੰ 1000 ਦੇ ਵਿੱਚ ਕੰਪਲੀਟ ਸੈੱਟ ਮਿਲੇਗਾ ਜੀ, ਪੂਰੀ ਬੁਰ ਦੀ ਗਾਰੰਟੀ ਹੋਏਗੀ ਜੀ ਇਹਦੇ ਵਿੱਚ।
ਤਾਂ ਦੋਸਤੋ ਘਬਰਾਉਣ ਦੀ ਜ਼ਿਆਦਾ ਲੋੜ ਨਹੀਂ। ਤਾਂ 1000 ਰੁਪਏ ਦੇ ਵਿੱਚ ਵਿੱਚ ਅੱਜ ਕੱਲ੍ਹ ਕੀ ਆਉਂਦਾ ਆ ਆਪਾਂ ਨੂੰ ਕੱਪੜਿਆਂ ਦੇ ਵਿੱਚ, ਤੇ ਇੰਨੇ ਘੱਟ ਪ੍ਰਾਈਸ ਦੇ ਵਿੱਚ ਇੰਨੇ ਪ੍ਰੀਮੀਅਮ ਆਰਟੀਕਲ ਤੁਹਾਨੂੰ ਇੱਥੇ ਮਿਲ ਜਾਣਗੇ ਫਗਵਾੜੇ ਦੇ ਵਿੱਚ। ਤੁਹਾਨੂੰ ਕਿਤੇ ਵੀ ਲੁਧਿਆਣੇ ਜਲੰਧਰ ਜਾਣ ਦੀ ਲੋੜ ਨਹੀਂ ਹੈਗੀ, ਇੱਥੇ ਤੁਹਾਡਾ ਸਾਰਾ ਐਨ ਟੌਰ ਟੱਪਾ ਪੂਰਾ ਹੋ ਜਾਣਾ ਆ। ਤਾਂ ਦੋਸਤੋ ਹੁਡੀਜ਼ ਤਾਂ ਤੁਸੀਂ ਦੇਖ ਲਈਆਂ ਤੇ ਹੁਣ ਗੱਲ ਕਰਦੇ ਹਾਂ ਜੈਕਟਸ ਦੀ। ਬਹੁਤ ਹੀ ਸੋਹਣੀਆਂ ਸੋਹਣੀਆਂ jackets, trendy jackets, half jackets ਦੇ ਵਿੱਚ ਅਵੇਲੇਬਲ ਆ, ਤੁਸੀਂ ਚੈੱਕ ਕਰੋ।
ਤੇ ਭਾਜੀ, ਬਹੁਤ ਹੀ ਪ੍ਰੀਮੀਅਮ ਆਰਟੀਕਲ ਲੱਗ ਰਹੇ ਆ, ਤੇ ਕੀ ਪ੍ਰਾਈਸ ਰਹਿਣ ਵਾਲਾ ਇਹਨਾਂ ਦਾ?
ਸਰ ਦੇਖੋ ਜੀ, ਜਿਹੜੀਆਂ ਆਹ ਹਾਫ ਸਲੀਵ ਦੇ ਵਿੱਚ ਜੈਕਟਸ ਹੈਗੀਆਂ, ਤੁਹਾਡੀ ਸਟਾਰਟਿੰਗ ਪ੍ਰਾਈਸ ਹੋ ਜਾਏਗਾ ਜੀ 700 ਰੁਪਏ ਤੋਂ ਜੀ।
ਲਓ ਵੀ ਮਿੱਤਰੋ, ਕੈਮੋ ਜੈਕਟ ਸਿਰਫ 700 ਰੁਪਏ ਦੇ ਵਿੱਚ ਅਵੇਲੇਬਲ ਆ ਇੱਥੇ।
ਕੁਆਲਿਟੀ ਬਹੁਤ ਓਕੇ ਹੈ ਜੀ, ਅੰਦਰੋਂ ਦੇਖੋ, ਆਹ ਲਓ।
ਲਓ ਜੀ ਮਿੱਤਰੋ, ਪੂਰੀ ਐਨ ਘੈਂਟ ਜੈਕਟ ਆ, ਬਹੁਤ ਹੀ ਵਧੀਆ ਪ੍ਰੀਮੀਅਮ ਆਰਟੀਕਲ ਆ।
ਬਹੁਤ ਵਧੀਆ ਪੀਸ ਹੈਗਾ ਜੀ।
ਜਿੱਦਾਂ ਦੀਆਂ ਬਾਹਰਲੇ ਲੈ ਕੇ ਆਉਂਦੇ ਹੁੰਦੇ ਨਾ ਜੈਕਟ, ਉਹ ਵਾਲੀ ਚੀਜ਼ ਆ, ਤੇ 700 ਰੁਪਏ ਦੇ ਵਿੱਚ ਤੁਹਾਨੂੰ ਇੱਥੇ ਫਗਵਾੜੇ ਸ਼ਹਿਰ ਦੇ ਵਿੱਚ ਅਵੇਲੇਬਲ ਆ। ਭਾਜੀ, ਆਹ ਚੈੱਕ ਕਰਾਓ ਜੀ।
ਆਪਣੇ ਕੋਲ ਸਰ ਇੱਥੇ ਨਾ ਆਪਣੀ ਕੈਮੋ ਜੈਕਟ, ਜਿੱਦਾਂ ਅੱਜਕੱਲ ਬਹੁਤ ਟ੍ਰੈਂਡ ਚੱਲਦਾ ਕੁੜਤੇ ਪਜਾਮੇ ਦੇ ਪਾਉਣ ਦੇ ਲਈ।
ਲਓ ਜੀ, ਆਹ ਵਾਲੀ ਜੈਕਟ ਆ ਨਾ ਜਿਹੜੀ ਇਹ ਮੂਸੇ ਵਾਲੇ ਨੇ ਗਾਣੇ ਵਿੱਚ ਪਾਈ ਸੀ, ਇਹਨੂੰ ਕਹਿੰਦੇ ਜੀ ਕੈਮੋ ਜੈਕਟ ਭਾਜੀ।
ਜੀ ਜੀ ਜੀ।
ਲਓ ਜੀ, ਕੈਮੋ ਜੈਕਟ ਆ, ਐਨ ਪੂਰੀਆਂ ਭਰ ਭਰ ਕੇ ਪਾਕਟਸ ਆ ਇਹਦੇ ਵਿੱਚ, ਬਹੁਤ ਹੀ ਸੋਹਣਾ ਆਰਟੀਕਲ ਆ। ਭਾਜੀ, ਇਹਦੇ ਬਾਰੇ ਦੱਸੋ ਕੀ ਪ੍ਰਾਈਸ ਰਹਿਣ ਵਾਲਾ ਇਹਦਾ?
ਸਰ ਸਿਰਫ ਤੁਹਾਨੂੰ ਇਹ 650 ਦੇਣੀ ਆਪਾਂ, ਸਿਰਫ 650 ਚ।
ਲਓ ਜੀ, ਸਿਰਫ 650 ਰੁਪਏ ਦੇ ਵਿੱਚ ਕੈਮੋ ਜੈਕਟ, ਆ ਜਾਓ Mani fashion phagwara. ਤੇ ਭਾਜੀ, ਆਹ ਵਾਲੀ ਜੈਕਟ ਬਾਰੇ ਦੱਸੋ ਕੁਛ।
ਇਹ ਸਰ ਸਪੈਸ਼ਲੀ ਲਿਆਂਦੀ ਗਈ ਹੈ ਜੀ ਮਾਈਨਸ ਟੈਂਪਰੇਚਰ ਦੇ ਵਿੱਚ ਪੈਣ ਦੇ ਲਈ, ਜਿਹੜੇ ਆਪਣੇ ਭਰਾ ਸਫ਼ਰ ਕਰਨ ਜਾਂਦੇ ਆ ਜੀ, ਬਰਫ਼ ਦੇ ਵਿੱਚ ਸ਼ੌਕੀਨ ਹੈਗੇ ਕਿ ਜਾਂਦੇ ਕੁੱਲੂ ਮਨਾਲੀ ਕਿਤੇ ਜਾਣਾ ਚਾਹੁੰਦੇ ਹੈਗੇ ਆ। ਇਹ ਸਪੈਸ਼ਲੀ ਖਾਸ ਕਰ ਉਹਨਾਂ ਦੇ ਲਈ ਹੈਗੀ ਜਿਨ੍ਹਾਂ ਨੂੰ ਜ਼ਿਆਦਾ ਠੰਡ ਲੱਗਦੀ ਹੈਗੀ ਆ ਮਾਈਨਸ ਟੈਂਪਰੇਚਰ 'ਚ ਪੈਣ ਦੇ ਲਈ।
ਤੇ ਦੋਸਤੋ, ਜੇ ਤੁਸੀਂ ਮਾਈਨਸ ਟੈਂਪਰੇਚਰ ਵਾਲੀ ਜੈਕਟ ਵੀ ਲੈਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਇੱਥੇ ਮਿਲ ਜੂਗੀ।
ਔਰ
ਤੇ ਭਾਜੀ, ਇਹ ਕਿੱਦਾਂ ਮਹਿੰਗਾ ਹੋਏਗਾ ਇਹ ਤਾਂ ਆਰਟੀਕਲ?
ਨਹੀਂ ਸਰ, ਇਹਦੀ ਵੀ ਕੋਈ ਖਾਸ ਰੇਂਜ ਨਹੀਂ ਹੈਗੀ, ਸਾਡੇ ਕੋਲ ਸਾਰੇ ਉਹ ਪ੍ਰਾਈਸ ਹੈਗੇ, ਹੋਲਸੇਲ ਹੈਗੇ ਆ। ਇਹ ਵੀ ਸਿਰਫ ਤੁਹਾਨੂੰ 950 ਰੁਪਏ ਦੀ ਮਿਲ ਜਾਣੀ ਹੈ ਜੀ ਇਹ।
ਮੈਂ ਕਹਿੰਦਾ ਦੋਸਤੋ, ਐਨ ਫਾਇਦਾ ਚੱਕਣ ਵਾਲਾ ਆਫਰ ਆ। ਮਤਲਬ 1000 ਰੁਪਏ ਤੋਂ ਥੱਲੇ ਥੱਲੇ ਜੈਕਟ ਆਪਾਂ ਨੂੰ ਅੱਜਕੱਲ੍ਹ ਕਿਤੇ ਨਹੀਂ ਦੇਖਣ ਨੂੰ ਮਿਲਦੀਆਂ, ਤੇ 700, 800, 900 ਇੰਨੇ ਵਿੱਚ ਹੁੱਡੀਜ਼ ਲੈ ਜਾਓ, ਜੈਕਟਸ ਲੈ ਜਾਓ, ਬਹੁਤ ਹੀ ਜੈਨੂਅਨ ਪ੍ਰਾਈਸ ਤੇ ਸਾਰੀਆਂ ਚੀਜ਼ਾਂ ਅਵੇਲੇਬਲ ਆ। ਤੇ ਅੱਜ ਕਿਸੇ ਨੂੰ ਨਾਰਮਲ ਜੈਕਟ ਚਾਹੀਦੀ ਆ ਪਾਉਣ ਵਾਸਤੇ, ਬਲੈਕ ਕਲਰ ਆ, ਐਵਰਗਰੀਨ, ਜਦੋਂ ਤੁਸੀਂ ਮਰਜ਼ੀ ਪਾ ਸਕਦੇ ਹੋ।
ਇਹ ਸਰ ਤੁਹਾਨੂੰ ਇੱਕ ਜੈਕਟ ਦੀ ਖਾਸੀਅਤ ਦੱਸਦੇ ਆ ਜੀ। ਇਹ ਜਿਹੜੀ ਜੈਕਟ ਹੈਗੀ ਆ ਨਾ, ਇਹ ਡਬਲ ਸਾਈਡਡ ਆ ਸਰ ਇਹ। ਆ ਲਓ ਜੀ, ਇਹ ਕੀ ਹੈਗਾ ਜੀ, ਤੁਸੀਂ ਦੋਨੋਂ ਸਾਈਡ ਪਾ ਸਕਦੇ ਆ।
ਕਿਆ ਬਾਤ ਆ ਮਿੱਤਰੋ।
ਅੰਦਰਲੇ ਪਾਸੇ ਪਾਕਟ ਦਿੱਤੀਆਂ ਹੋਈਆਂ, ਅੰਦਰਲੇ ਪਾਸੇ ਨਾਈਕ ਦਾ ਲੋਗੋ ਹੋਏਗਾ ਜੀ, ਅੰਦਰ ਵੀ ਪਾਕਟ ਹੋ ਗਿਆ। ਤੁਸੀਂ ਉਲਟਾ ਕਰਕੇ ਪਾਉਣਾ ਚਾਹੁੰਦੇ ਇਹਨੂੰ ਉਲਟਾ ਕਰਕੇ ਪਾ ਸਕਦੇ ਆ, ਬਲੈਕ ਯੂਜ਼ ਕਰਨਾ ਬਲੈਕ ਕਰ ਸਕਦੇ ਆ। ਮਤਲਬ ਕਿ ਆਪਾਂ ਇਹਨੂੰ ਰਿਵਰਸੀਬਲ ਜੈਕਟ ਕਹਿ ਦਿੰਦੇ ਹੈਗੇ ਆ, ਜੋ ਕਿ ਤੁਸੀਂ
ਮਤਲਬ ਕਹਿਣ ਦੀ ਗੱਲ ਕਿ ਇੱਕ ਆਪਾਂ ਰੇਟ ਆ ਜਿਹੜਾ ਪੈਸੇ ਇੱਕ ਜੈਕਟ ਦੇ ਦੇਣੇ ਆ, ਤੇ ਜਿਹੜੇ ਫਾਇਦੇ ਆਪਾਂ ਨੂੰ ਦੋ ਜੈਕਟਾਂ ਦੇ ਹੋਣ ਵਾਲੇ ਇਹਦੇ ਵਿੱਚ।
ਜੀ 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 ਜੀ।
ਲਓ ਵੀ ਮਿੱਤਰੋ, ਤੁਹਾਡਾ ਡਬਲ ਡਬਲ ਪ੍ਰੋਫਿਟ ਹੋਣ ਵਾਲਾ ਆ ਇੱਦਾਂ ਦੇ ਸੋਹਣੇ ਸੋਹਣੇ ਆਰਟੀਕਲਸ ਵਿੱਚ।
ਔਰ ਤੁਹਾਨੂੰ ਇਸ ਚੀਜ਼ ਦਾ ਅਸੀਂ ਰੇਟ ਦੱਸਾਂਗੇ, ਤੁਸੀਂ ਬਿਲਕੁਲ ਹੈਰਾਨ ਰਹਿ ਜਾਓਗੇ ਇਸ।
ਰੇਟ ਕੋਈ ਜਾਣਨਾ ਚਾਹੁੰਦਾ ਤਾਂ ਉਹ ਥੱਲੇ ਕਮੈਂਟ ਕਰੇ ਬਲੈਕ ਜੈਕਟ ਦਾ, ਇਹਦਾ ਰੇਟ ਆਪਾਂ ਕਮੈਂਟ ਵਿੱਚ ਹੀ ਦੱਸਾਂਗੇ।
ਓਕੇ ਓਕੇ
ਬਹੁਤ ਹੀ ਸਪੈਸ਼ਲ ਪ੍ਰਾਈਸ ਹੋਣ ਵਾਲਾ ਇਹਦਾ।
ਜੀ ਸਰ ਜੀ।
ਜਿਹੜਾ ਕੋਈ ਜਾਣਨਾ ਚਾਹੁੰਦਾ, ਵੀਡੀਓ ਥੱਲੇ ਕਮੈਂਟ ਕਰੋ ਤੇ ਤੁਹਾਨੂੰ ਰੇਟ ਦੱਸਿਆ ਜਾਊਗਾ।
ਜੀ ਸਰ। ਸਰ ਆਪਣੇ ਕੋਲ ਨਾ ਇੱਕ ਪਾਰਟੀ ਵੇਅਰ ਆਈਟਮ ਬਹੁਤ ਅੱਛੀ ਆਈ ਹੈ। ਆ ਦੇਖੋ, ਪਹਿਲਾਂ ਤਾਂ ਕੁਆਲਿਟੀ ਚੈੱਕ ਕਰੋ ਜੀ ਇਹਦੀ। ਇਹ ਐਕਚੁਅਲੀ ਬਲੇਜ਼ਰ ਟਾਈਪ ਹੀ ਹੋਏਗਾ ਜੀ ਇਹ, ਜਿਹਦੇ ਵਿੱਚ ਤੁਹਾਨੂੰ ਕਿ ਲਾਈਕ ਇੱਕ ਐਜ਼ ਅ ਜੈਕਟ ਵੀ ਯੂਜ਼ ਕਰ ਸਕਦੇ ਆ ਔਰ ਐਜ਼ ਅ ਬਲੇਜ਼ਰ ਵੀ ਯੂਜ਼ ਕਰ ਸਕਦੇ ਆ ਜੀ। ਬਿਲਕੁਲ ਕੁਆਲਿਟੀ ਬਹੁਤ ਵਧੀਆ ਰਹਿਣ ਵਾਲੀ ਹੈਗੀ ਇਹਦੀ। ਤੁਸੀਂ ਸ਼ਰਟ ਦੇ ਉੱਪਰ ਵੇਅਰ ਕਰ ਲਓ ਇਹਨੂੰ, ਤੁਸੀਂ ਆਪਣਾ ਕੋਈ ਸਵੈਟ ਸ਼ਰਟ ਦੇ ਉੱਪਰ ਵੇਅਰ ਕਰ ਲਓ। ਇਹਦੇ 'ਚ ਬਹੁਤ ਸੋਹਣੇ ਸੋਹਣੇ ਰੰਗ ਆਏ ਹੋਏ ਆ ਜੀ। ਆ ਦੇਖੋ, ਇੱਕ ਤਾਂ ਤੁਹਾਡੇ ਸਾਹਮਣੇ ਹੈਗਾ ਜੀ, ਇੱਕ ਆਹ ਕਲਰ ਹੈਗਾ ਜੀ, ਹੋਰ ਵੀ ਬਹੁਤ ਪਿਆਰੇ ਪਿਆਰੇ ਤੁਹਾਨੂੰ ਇਹਦੇ ਵਿੱਚ ਕਲਰ ਮਿਲ ਜਾਣੇ ਹੈਗੇ ਆ ਜੀ।
ਦੋਸਤੋ, ਬਹੁਤ ਹੀ ਯੂਨੀਕ ਜਿਹਾ ਆਰਟੀਕਲ ਆ। ਲਾਈਕ ਤੁਸੀਂ ਇਹਨੂੰ ਬਲੇਜ਼ਰ ਵੀ ਵੇਅਰ ਕਰ ਸਕਦੇ ਹੋ, ਲਾਈਕ ਬਲੇਜ਼ਰ ਵੀ ਵੇਅਰ ਕਰ ਸਕਦੇ ਹੋ ਤੇ ਇੱਕ ਤਰ੍ਹਾਂ ਦੀ ਤੁਹਾਡੀ ਸਵੈਟ ਸ਼ਰਟ ਵੀ ਕੰਮ ਦਿੰਦੀ ਆ ਤੇ ਬਹੁਤ ਹੀ ਪਾਰਟੀ ਵੇਅਰ ਆਰਟੀਕਲ ਆ। ਤੁਸੀਂ ਕਿਤੇ ਬਾਹਰ ਅੰਦਰ ਪਾ ਕੇ ਜਾਂਦੇ ਹੋ ਤਾਂ ਬਹੁਤ ਹੀ ਘੈਂਟ ਲੱਗਣ ਵਾਲੀ ਹੈ ਚੀਜ਼। ਤੇ ਭਾਜੀ, ਪ੍ਰਾਈਸ ਕੀ ਰਹਿਣ ਵਾਲਾ ਇਹਦਾ?
ਸਰ, ਇਹਦਾ ਪ੍ਰਾਈਸ ਸਿਰਫ ਤੁਹਾਨੂੰ 1200 ਰੁਪਏ ਦੇ ਵਿੱਚ ਦੇਣਾ ਜੀ ਇਹ 1200 ਰੁਪਏ ਦੇ ਵਿੱਚ।
ਲਓ ਜੀ, ਸਿਰਫ 1200 ਰੁਪਏ ਦੇ ਵਿੱਚ ਭਾਜੀ ਹੁਣਾਂ ਕੋਲ ਤੁਹਾਨੂੰ ਇਹ ਆਰਟੀਕਲ ਮਿਲ ਜਾਏਗਾ, ਬ੍ਰਾਂਡਡ ਆਰਟੀਕਲ। ਤਾਂ ਜਲਦੀ ਜਲਦੀ ਪਹੁੰਚ ਜਾਓ ਤੇ ਫੋਲੋ ਕਰ ਦਿਓ ਇਹਨਾਂ ਦੀ ਇੰਸਟਾਗ੍ਰਾਮ ਆਈਡੀ, ਉੱਥੇ ਤੁਹਾਨੂੰ ਹੋਰ ਵੀ ਬਹੁਤ ਬਹੁਤ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ। ਤੇ ਇੱਕ ਚੀਜ਼ ਹੋਰ ਨਵੀਂ ਆ ਚੁੱਕੀ ਆ ਜ਼ਿੱਪਰ ਦੇ ਵਿੱਚ, ਚੈੱਕ ਕਰੋ, ਬਹੁਤ ਹੀ ਘੈਂਟ ਆਰਟੀਕਲ ਬਲੈਕ ਕਲਰ ਦੇ ਵਿੱਚ। ਤੇ ਭਾਜੀ, ਕੀ ਪ੍ਰਾਈਸ ਰਹਿਣ ਵਾਲਾ ਇਹਦਾ?
ਇਹ ਸਿਰਫ ਤੁਹਾਨੂੰ ਦੇਣਾ ਜੀ ਅਸੀਂ 650 ਰੁਪਏ ਦੇ ਵਿੱਚ, ਜਿਹੜੀ ਕਿ ਇਹ ਚੀਜ਼ ਤੁਹਾਡੇ ਲਈ ਹੈਗੀ ਠੰਡ ਵਿੱਚ ਪਾਉਣ ਦੇ ਲਈ ਬਹੁਤ ਆਰਾਮਦਾਇਕ ਹੈਗੀ ਆ ਜੀ।
ਕਿਆ ਬਾਤ ਆ ਮਿੱਤਰੋ, ਸਿਰਫ 650 ਰੁਪਏ ਦੇ ਵਿੱਚ ਤੁਹਾਨੂੰ ਜ਼ਿੱਪਰ ਇੱਥੇ ਮਿਲ ਜਾਏਗਾ। ਪੂਰਾ ਗਰਮ ਦੇ ਵਿੱਚ ਰਹਿਣ ਵਾਲਾ ਹੈ ਅੰਦਰੋਂ ਸਾਰਾ ਇਹ, ਤੇ ਬਹੁਤ ਹੀ ਜਿਹੜੀ ਪ੍ਰੀਮੀਅਮ ਦੇ ਵਿੱਚ ਰਹਿਣ ਵਾਲਾ, ਜਿਹੜਾ ਇਹਦਾ ਸਟੱਫ ਵੀ ਆ ਬਹੁਤ ਹੀ ਪ੍ਰੀਮੀਅਮ ਆ। ਤੇ ਅੰਦਰੋਂ ਚੈੱਕ ਕਰਾਓ ਭਾਜੀ ਇੱਕ ਵਾਰੀ।
ਹਲੋ ਸਰ, ਹਲੋ, ਬਿਲਕੁਲ ਅੰਦਰ ਬਹੁਤ ਵਧੀਆ ਚੀਜ਼ ਲੱਗੀ ਹੋਈ ਹੈ, ਕੋਟਰਾਈ ਹੈਗੀ ਆ, ਪਾਕਟਸ ਬਹੁਤ ਵਧੀਆ ਲੱਗੀਆਂ ਹੋਈਆਂ ਜੀ ਅੰਦਰ ਇਹਦੇ, ਦੇਖੋ ਜੀ।
ਲਓ ਜੀ, ਅੰਦਰੋਂ ਵੀ ਪੂਰਾ ਐਨ ਵਾਰਮ ਰਹਿਣ ਵਾਲਾ ਤੁਹਾਨੂੰ ਇਹ। ਤੇ ਕਲਰ ਵੀ ਤੁਹਾਨੂੰ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣਗੇ, ਤੁਸੀਂ ਚੈੱਕ ਕਰੋ, ਸਾਰੇ ਕਲਰ ਤੁਹਾਨੂੰ ਇੱਥੇ ਅਵੇਲੇਬਲ ਆ। ਦੋਸਤੋ, ਜਿਹੜਾ ਆਹ ਆਰਟੀਕਲ ਆ ਇਹ ਵੀ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਆ, ਬਹੁਤ ਹੀ ਡਿਮਾਂਡ ਦੇ ਵਿੱਚ ਆ। ਇਹਨੂੰ ਕਹਿੰਦੇ ਆ ਜੀ ਹਾਫ ਜ਼ਿੱਪਰ। ਤੁਸੀਂ ਚੈੱਕ ਕਰੋ, ਬਹੁਤ ਹੀ ਪ੍ਰੀਮੀਅਮ ਲੱਗਦਾ ਜਦੋਂ ਆਪਾਂ ਇਹਨੂੰ ਵੇਅਰ ਕਰਦੇ ਆ। ਤੇ ਹਾਫ ਜ਼ਿੱਪਰ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਰਹਿਣ ਵਾਲੀ ਆ। ਤੇ ਭਾਜੀ, ਹੋਰ ਚੈੱਕ ਕਰਾਓ ਕੀ ਕੀ ਵੈਰਾਈਟੀ ਆ ਹਾਫ ਦੇ ਵਿੱਚ।
ਸਰ, ਆਪਣੇ ਕੋਲ ਡਿਜ਼ਾਈਨਰ ਵੀ ਆ ਜਾਣਗੇ ਜੀ ਹਾਫ ਜਿੱਪਰ, ਦੇਖੋ ਜੀ।
ਉਹ ਵੀ ਪੂਰੇ ਕੈਜੂਅਲ ਸਟਾਈਲ ਵਾਲੇ
ਇਸੇ ਤਰ੍ਹਾਂ ਆਪਣੇ ਕੋਲ ਬਹੁਤ ਵਧੀਆ ਜੀ ਡਿਜ਼ਾਈਨ ਦੇ ਵਿੱਚ ਆ ਦੇਖੋ ਜੀ, ਬਹੁਤ ਵਧੀਆ ਸਟੱਫ ਹੈਗਾ ਜੀ।
ਹਾਫ ਜ਼ਿੱਪਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਪਏ ਆ।
ਬਹੁਤ ਸੋਹਣੇ ਸੋਹਣੇ ਕਲਰ ਲੱਗੇ ਹੋਏ ਆ ਜੀ, ਬਹੁਤ ਸੋਹਣੇ ਸੋਹਣੇ ਕਲਰ ਲੱਗੇ, ਤੁਸੀਂ ਦਿਖਾ ਸਕਦੇ ਹੋ ਜੀ। ਆਪਣੇ ਕੋਲ ਸਾਰੇ ਹਾਫ ਜਿੱਪਰ ਦੇ ਵਿੱਚ, ਰਾਊਂਡ ਨੈਕ ਦੇ ਵਿੱਚ, ਕਾਲਰ ਦੇ ਵਿੱਚ ਸਾਰੇ ਆਰਟੀਕਲ।
ਕਲਰ ਤੇ ਵੈਰਾਈਟੀ ਮੈਂ ਪਹਿਲਾਂ ਵੀ ਕਿਹਾ ਭਾਜੀ ਉਹਨਾਂ ਕੋਲ ਬਹੁਤ ਜ਼ਿਆਦਾ ਰਹਿਣ ਵਾਲੀ ਹੈ। ਇੱਦਾਂ ਨਹੀਂ ਹੈਗਾ ਕੋਈ ਇੱਕ ਪੀਸ ਦੋ ਪੀਸ ਪਏ ਆ, ਜਿੱਦਾਂ ਦੀ ਤੁਹਾਡੀ ਡਿਮਾਂਡ ਆ ਉੱਦਾਂ ਦਾ ਆਰਟੀਕਲ ਤੁਹਾਨੂੰ ਇੱਥੇ ਮਿਲ ਜਾਏਗਾ। ਦੋਸਤੋ, ਆਪਾਂ ਹੁੱਡੀਜ਼ ਵਗੈਰਾ ਤਾਂ ਦੇਖ ਲਈਆਂ, ਹੁਣ ਗੱਲ ਕਰਦੇ ਹਾਂ ਲੋਅਰਸ ਦੀ। ਤੇ ਇੱਕ ਸਰਦੀਆਂ ਦੇ ਵਿੱਚ ਪਾਉਣ ਲਈ ਗਰਮ ਲੋਅਰ ਆ ਚੁੱਕੇ ਆ ਭਾਜੀ ਉਹਨਾਂ ਕੋਲ, ਤੇ ਤੁਸੀਂ ਦੇਖ ਸਕਦੇ ਆ ਪੂਰੇ ਬ੍ਰਾਂਡਡ ਆਰਟੀਕਲਸ ਆ। ਭਾਜੀ, ਇਹਨਾਂ ਬਾਰੇ ਦੱਸੋ ਕੁਛ।
ਸਰ ਦੇਖੋ ਜੀ, ਆਹ ਸਪੈਸ਼ਲੀ ਲੋਅਰ ਆਏ ਆ ਜੀ ਠੰਡ ਦੇ ਵਿੱਚ ਪਾਉਣ ਦੇ ਲਈ। ਤੁਹਾਨੂੰ ਇਹਦੇ ਵਿੱਚ ਬੈਲ ਬੋਟਮ ਵੀ ਮਿਲ ਜੂਗੇ ਜੀ, ਤੁਹਾਨੂੰ ਸਟ੍ਰੇਟ ਫਿਟ ਮਿਲ ਜਾਣਗੇ ਜੀ, ਤੁਹਾਨੂੰ ਇਹਦੇ ਵਿੱਚ ਜਿਪ ਵੀ ਲੱਗੀ ਮਿਲ ਜੂਗੀ। ਤੁਸੀਂ ਇਹਨੂੰ ਸਟ੍ਰੇਟ ਫਿਟ ਕਰਨਾ, ਸਟ੍ਰੇਟ ਫਿਟ ਕਰ ਸਕਦੇ ਹੈਗੇ ਆ ਜੀ। ਆਹ ਦੇਖੋ ਜੀ, ਕੋਲ ਹੋ ਕੇ ਦਿਖਾ ਦਿਓ ਮਾੜਾ ਜਿਹਾ। ਆਹ ਦੇਖੋ ਜੀ, ਜਿਪ ਲੱਗੀ ਹੋਈ ਹੈ ਜੀ ਇਹਦੇ ਵਿੱਚ ਤੁਹਾਡਾ, ਦੇਖੋ ਜੀ ਜਿਪ ਦੇ ਨਾਲ ਖੁੱਲ੍ਹਾ ਹੋ ਜਾਏਗਾ ਬੈਲ ਬੋਟਮ।
ਮਾੜਾ ਜਿਹਾ ਉੱਚੀ ਉੱਚੀ ਬੋਲਿਓ ਮਾੜਾ ਜਿਹਾ।
ਆਹ ਦੇਖੋ ਜੀ, ਤੁਹਾਡੇ ਜਿਪ ਲੱਗੀ ਹੋਈ ਹੈ ਜੀ, ਤੁਸੀਂ ਇਹਨੂੰ ਖੋਲ ਕੇ ਜੀ ਬੈਲ ਬੋਟਮ ਵੀ ਬਣਾ ਸਕਦੇ ਆ ਜੀ।
ਜ਼ਿੱਪਰ ਦੇ ਵਿੱਚ ਤੁਹਾਨੂੰ ਮਿਲਣ ਵਾਲਾ ਜਿਹੜਾ ਇਹਦਾ ਬਾਟਮ ਆ, ਤੇ ਤੁਸੀਂ ਇਹਨੂੰ ਜਿੱਦਾਂ ਦਾ ਵੀ ਫੈਸ਼ਨ ਚਾਹੁੰਦੇ ਹੋ ਉਸ ਹਿਸਾਬ ਨਾਲ, ਤੇ ਬ੍ਰਾਂਡਿੰਗ ਵੀ ਤੁਹਾਨੂੰ ਵਿੱਚ ਮਿਲੇਗੀ।
ਹਲੋ
ਤਾਂ ਪੂਰਾ ਸਟਾਈਲਿਸ਼ ਰਹਿਣ ਵਾਲਾ ਆਰਟੀਕਲ।
ਤੇ ਇੱਕ ਵਾਰੀ ਭਾਜੀ ਸ਼ੋਅ ਕਰਾ ਦਿਓ। ਆ ਕਿਆ ਬਾਤ ਆ, ਮੈਨੂੰ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਆ ਤੇ ਪੂਰੇ ਐਨ ਡੀਸੈਂਟ ਕਲਰਸ ਤੁਹਾਨੂੰ ਇਹਨਾਂ ਵਿੱਚ ਮਿਲ ਜਾਣਗੇ, ਬਹੁਤ ਹੀ ਸੋਹਣੇ ਸੋਹਣੇ। ਮੈਂ ਕਹਿੰਦਾ ਇੱਕ ਵਾਰ ਤੁਸੀਂ ਵੇਅਰ ਕਰੋਗੇ ਨਾ ਤਾਂ ਤੁਹਾਨੂੰ ਲੋਕੀ ਪੁੱਛਣਗੇ ਜ਼ਰੂਰ ਕਿ ਕਿੱਥੋਂ ਲਈ ਆ ਚੀਜ਼। ਜਿਹੜੇ ਯਾਰ ਬੇਲੀ ਆਪਣੇ ਡੈਨਿਮ ਸ਼ਰਟ ਪਾਉਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਵੀ ਸੋਹਣੀ ਜਿਹੀ ਵੈਰਾਈਟੀ ਆ ਚੁੱਕੀ ਆ ਡੈਨਿਮ ਸ਼ਰਟਸ ਦੇ ਵਿੱਚ।
ਇਹ ਡੈਨਿਮ ਸ਼ਰਟ ਆਈ ਹੈ ਜੀ, ਪਿਓਰ ਡੈਨਿਮ ਹੈ। ਡੈਨਿਮ ਦੀਆਂ ਕਾਪੀਜ਼ ਵੀ ਬਹੁਤ ਹੁੰਦੀਆਂ ਵਾ, ਲੇਕਿਨ ਜੋ ਇਹ ਸ਼ਰਟ ਹੈਗੀ ਹੈ ਜੀ, ਪਿਓਰ ਡੈਨਿਮ ਦੇ ਵਿੱਚ ਰਹੇਗਾ, ਜਿਹਦੀ ਕਿ ਕੋਸਟ ਸਿਰਫ ਤੁਹਾਨੂੰ 550 ਪਵੇਗੀ ਜੀ। ਠੀਕ ਹੈ ਜੀ, ਆਪਣੇ ਕੋਲ
ਸਿਰਫ 550 ਦੇ ਵਿੱਚ ਡੈਨਿਮ ਸ਼ਰਟ ਤੁਹਾਨੂੰ ਮਿਲਣ ਜਾ ਰਹੀਆਂ ਤੇ ਵੈਰਾਈਟੀ ਭਰ ਭਰ ਕੇ ਆ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਕਲਰ ਸਾਰੇ ਸਾਈਜ਼ ਤੁਹਾਨੂੰ ਇੱਥੇ ਅਵੇਲੇਬਲ ਹੋਣਗੇ। ਭਾਜੀ, ਕਿੰਨੇ ਸਾਈਜ਼ ਤੱਕ ਹੈਗੀਆਂ ਆਪਣੇ ਕੋਲ?
ਸਰ ਆਪਣੇ ਕੋਲ ਇਹ XXL ਤੱਕ ਸ਼ਰਟ ਮਿਲੇਗੀ, ਮੀਡੀਅਮ ਤੋਂ ਲੈ ਕੇ ਜੀ।
ਲਓ ਜੀ, ਭਾਜੀ ਕਹਿੰਦੇ ਹੁਣ ਮੁੰਡਿਆਂ ਨੂੰ ਤਾਂ ਖੁਸ਼ ਕਰਤਾ ਤੇ ਕੁੜੀਆਂ ਨੂੰ ਵੀ ਹੁਣ ਪੂਰਾ ਖੁਸ਼ ਕਰਨਾ ਆ। ਉਹਨਾਂ ਵਾਸਤੇ ਵੀ ਸੋਹਣੀ ਜਿਹੀ ਵੈਰਾਈਟੀ ਭਾਜੀ ਹੁਣੀ ਲੈ ਆਏ ਆ ਤੇ ਰੇਟ ਤੁਹਾਨੂੰ ਪਤਾ ਹੀ ਆ, ਆਲਵੇਜ਼ ਜੈਨੂਅਨ ਹੀ ਹੁੰਦੇ ਭਾਜੀ ਉਹਨਾਂ ਦੇ। ਤੇ ਭਾਜੀ ਚੈੱਕ ਕਰਾਓ ਕੀ ਚੀਜ਼ ਹੈ ਇਹ।
ਇਹ ਸਰ ਆਪਣਾ ਨਾ ਗਰਲਿਸ਼ ਦੇ ਵਿੱਚ ਇੱਕ ਜੈਕਟ ਆਈ ਹੈ ਜੀ ਵਿਦ ਕੈਪ।
ਕਿਆ ਬਾਤ ਆ ਜੀ।
ਠੀਕ ਹੈ ਜੀ, ਜੋ ਕਿ ਆਪਣੇ ਜ਼ਿਆਦਾ ਠੰਡ ਦੇ ਵਿੱਚ ਮਤਲਬ ਕਿ ਪੈਣ ਵਾਲੀ ਜੈਕਟ ਹੈਗੀ ਆ ਜੀ। ਕੁਆਲਿਟੀ ਬਿਲਕੁਲ ਓਕੇ ਹੋਏਗੀ ਜੀ ਇਹਦੀ। ਤੁਹਾਨੂੰ ਮੈਂ ਅੰਦਰੋਂ ਵੀ ਦਿਖਾ ਦਿੰਦਾ ਇੱਕ ਵਾਰ ਪੀਸ। ਆ ਦੇਖੋ ਜੀ, ਬਿਲਕੁਲ ਓਕੇ ਚੀਜ਼ ਹੈਗੀ ਆ ਜੀ ਅੰਦਰ।
ਪੂਰਾ ਗਰਮ ਦੇ ਵਿੱਚ ਮਟੀਰੀਅਲ ਆ ਤੇ ਅੰਦਰ ਪੂਰਾ ਐਨ ਵਿੰਡ ਸ਼ੀਟਰ ਵਾਲਾ ਸਿਸਟਮ ਆ ਤੇ ਬਹੁਤ ਹੀ ਸੌਫਟ ਆ ਜਿਹੜਾ ਇਹਦਾ ਸਟੱਫ ਵੀ ਹੈ ਨਾ, ਬਹੁਤ ਹੀ ਪ੍ਰੀਮੀਅਮ ਆ। ਭਾਜੀ, ਕੀ ਰੇਟ ਰਹਿਣ ਵਾਲਾ ਇਹਦਾ?
ਇਹ ਸਰ ਸਿਰਫ ਤੁਹਾਨੂੰ 750 ਦੀ ਪਏਗੀ ਜੀ ਇਹ।
ਲਓ ਜੀ, ਕੁੜੀਆਂ ਵਾਸਤੇ ਵੀ ਸਿਰਫ 750 ਦੇ ਵਿੱਚ ਬਹੁਤ ਹੀ ਸੋਹਣੀ ਜੈਕਟ ਇੱਥੇ ਅਵੇਲੇਬਲ ਆ Mani fashion phagwara ਤੇ। ਕਲਰ ਤੁਸੀਂ ਦੇਖ ਸਕਦੇ ਆ, ਹੋਰ ਵੀ ਤੁਹਾਨੂੰ ਬਹੁਤ ਮਿਲ ਜਾਣਗੇ। ਕਲਰ ਦੀ ਵੈਰਾਈਟੀ ਪੂਰੀ ਆ। ਤੇ ਜੇ ਕੁੜੀਆਂ ਭਾਜੀ ਹੁਣਾਂ ਨੂੰ ਵਧੀਆ ਰਿਸਪੌਂਸ ਦੇਣਗੀਆਂ, ਮਤਲਬ ਸ਼ਾਪਿੰਗ ਦੇ ਵਿੱਚ ਇੱਥੇ ਆਰਟੀਕਲਸ ਪਸੰਦ ਕਰਨਗੀਆਂ, ਤਾਂ ਭਾਜੀ ਹੁਣੀ ਫਿਊਚਰ ਦੇ ਵਿੱਚ ਹੋਰ ਵੈਰਾਈਟੀ ਵੀ ਇੱਥੇ ਅਵੇਲੇਬਲ ਕਰਾਊਗੇ ਕੁੜੀਆਂ ਵਾਸਤੇ। ਠੀਕ ਹੈ ਭਾਜੀ?
ਬਿਲਕੁਲ ਜੀ, ਬਿਲਕੁਲ।
ਹੁਡੀਜ਼ ਨਾਲ ਪਾਉਣ ਵਾਸਤੇ ਹੁਣ ਜੀਨ ਵੀ ਤਾਂ ਜ਼ਰੂਰੀ ਆ ਤੇ ਜੀਨਾਂ ਵੀ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਸਰਦੀਆਂ ਦੇ ਵਿੱਚ, ਬਹੁਤ ਹੀ ਸੋਹਣੀਆਂ ਲੱਗਦੀਆਂ ਵਿੰਟਰ ਦੇ ਵਿੱਚ। ਤੇ ਭਾਜੀ ਜੀਨ ਬਾਰੇ ਦੱਸੋ ਜੀ, ਕਿਹੜੀ ਕਿਹੜੀ ਵੈਰਾਈਟੀ ਆ?
ਸਰ ਦੇਖੋ, ਆਪਾਂ ਜਿਹੜੇ ਆਪਣੇ ਮੈਨਸ ਵੇਅਰ ਹੈਗੇ, ਜ਼ਿਆਦਾਤਰ TR ਦੀਆਂ ਪੈਂਟ ਜੀਨ ਦੇ ਵਿੱਚ ਬਹੁਤ ਲਾਈਕ ਕਰਦੇ ਹੈਗੇ ਆ।
ਹੂੰ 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 ਹੂੰ
ਦੇਖੋ ਜੀ, ਆ TR ਦਾ ਪੀਸ ਬਹੁਤ ਮਤਲਬ ਕਿ ਇੰਨੀ ਕਿ ਗੁੱਡ ਕੁਆਲਿਟੀ ਦੇ ਵਿੱਚ ਹੈਗਾ, ਤੁਹਾਨੂੰ ਵਧੀਆ ਫਰਨਿਸ਼ ਦਿਖਾ ਦੇਵਾਂਗੇ ਜੀ। ਦੇਖੋ, ਵਿਦ ਪਾਕਟ TR the piece.
ਕਿਆ ਬਾਤ ਹੈ।
Jeans ਤਾਂ ਨੈਚੁਰਲ ਆਪਾਂ ਪਾਉਂਦੇ ਹੀ ਹੈਗੇ ਆ, ਇਹ ਹੈਗੇ ਜੀ TR ਦੇ ਪੀਸ। ਆ ਦੇਖੋ ਜੀ, ਆ ਲਓ ਜੀ, ਆ ਇਹਦੀ ਬੈਕ ਹੋਏਗੀ ਜੀ।
ਬੈਕ ਤੋਂ ਦਿਖਾਇਓ ਇੱਕ ਵਾਰੀ ਭਾਜੀ। ਲਓ ਜੀ, TR ਦੀਆਂ ਪੈਂਟਾਂ ਨੇ ਪਾਉਂਦੇ ਤੇਰੇ ਯਾਰ ਨੀ, ਮੋਟੇ ਮੋਟੇ ਧਾਗੇ ਵਾਲੀਆਂ। ਗਾਣਾ ਤੁਸੀਂ ਸੁਣਿਆ ਹੀ ਹੋਣਾ ਸਾਰਿਆਂ ਨੇ ਤੇ ਹੁਣ ਤੁਸੀਂ ਦੇਖ ਵੀ ਸਕਦੇ ਆ ਫਗਵਾੜੇ ਵਿੱਚ ਅਵੇਲੇਬਲ ਆ TR ਦੀ ਜੀਨ। ਤੇ ਕੀ ਰੇਟ ਆ ਭਾਜੀ ਇਹਦਾ?
ਸਰ ਸਿਰਫ ਤੁਹਾਨੂੰ ਇਹ 1100 ਰੁਪਏ ਸਟਾਰਟਿੰਗ ਪ੍ਰਾਈਸ ਹੋਏਗਾ ਜੀ TR ਦਾ।
ਕਿੰਨਾ ਜੀ?
1100 ਰੁਪਿਆ ਜੀ,
ਲਓ ਜੀ, 1100 ਦੇ ਵਿੱਚ ਤੁਹਾਨੂੰ TR ਦੀ ਜਿਹੜੀ ਜੀਨ ਆ ਇੱਥੇ ਮਿਲ ਜੂਗੀ।
ਜਿਹੜੀ ਕਿ ਮਾਰਕੀਟ ਪ੍ਰਾਈਸ ਸਰ ਪਲੱਸ 2000 ਹੀ ਹੁੰਦਾ ਹੈ ਸਟਾਰਟਿੰਗ, ਉਹ ਵੀ ਕਹਿ ਰਿਹਾ ਮੈਂ।
ਮਾਰਕੀਟ ਤਾਂ ਭਾਜੀ ਬਹੁਤ ਜ਼ਿਆਦਾ 5-5 ਹਜ਼ਾਰ ਤੱਕ ਜਿਹੜੀ ਵੈਰਾਈਟੀ ਅਵੇਲੇਬਲ ਆ।
ਤੇ ਭਾਜੀ ਉਹਨਾਂ ਕੋਲ ਆਪਾਂ ਨੂੰ ਬਹੁਤ ਹੀ ਜੈਨੂਅਨ ਰੇਟ ਆਲਵੇਜ਼ ਮਿਲਦਾ ਆ।
ਕੋਈ ਜੋਗਰ ਕਾਰਗੋ ਪਾਉਣਾ ਚਾਹੁੰਦਾ ਹੋਵੇ, 10 ਪਾਕਟ, 6 ਪਾਕਟ ਆਪਣੇ ਕੋਲ ਸਾਰੇ ਅਵੇਲੇਬਲ ਹੋਣਗੇ ਜੀ, ਵੱਖ-ਵੱਖ ਰੰਗਾਂ ਦੇ ਵਿੱਚ ਜੀ।
ਤਾਂ ਤੁਸੀਂ ਦੇਖ ਹੀ ਸਕਦੇ ਆ, ਕਾਰਗੋ ਹੋਵੇ, ਜੋਗਰ ਹੋਵੇ, ਜੀਨਸ ਚਾਹੀਦੀਆਂ ਹੋਣ ਤੇ ਵੈਰਾਈਟੀ ਭਾਜੀ ਉਹਨਾਂ ਕੋਲ ਸਾਰੀ ਇੱਕ ਤੋਂ ਇੱਕ ਵੈਰਾਈਟੀ ਇੱਥੇ ਲੱਗੀ ਹੋਈ ਆ। ਜਿੱਦਾਂ ਦਾ ਰੰਗ ਤੁਹਾਨੂੰ ਚਾਹੀਦਾ, ਜਿੱਦਾਂ ਦਾ ਸਾਈਜ਼ ਚਾਹੀਦਾ, ਸਾਰਾ ਕੁਝ ਇੱਥੇ ਤੁਹਾਨੂੰ ਅਵੇਲੇਬਲ ਆ। ਤਾਂ ਤੁਸੀਂ ਖਾਲੀ ਨਹੀਂ ਮੁੜੋਗੇ ਕਦੀ ਵੀ, ਜਦੋਂ ਵੀ ਆਉਂਗੇ ਤਾਂ ਬੈਗ ਭਰ ਕੇ ਲੈ ਜਾਓਗੇ। ਇੰਨੇ ਸੋਹਣੇ ਸੋਹਣੇ ਆਰਟੀਕਲ ਆ, ਉੱਤੋਂ ਪ੍ਰਾਈਸ ਵੀ ਇੰਨੇ ਸੋਹਣੇ ਸੋਹਣੇ ਆ। ਕੱਪੜਿਆਂ ਤੋਂ ਇਲਾਵਾ ਹੋਰ ਵੀ ਆਪਾਂ ਨੂੰ ਅਸੈਸਰੀਜ਼ ਚਾਹੀਦੀਆਂ ਹੁੰਦੀਆਂ, ਜਿਵੇਂ ਕਿ ਪਰਫਿਊਮਸ, ਡੀਓਜ਼, ਬੈਲਟਸ ਹੋ ਗਈਆਂ, ਸਾਈਡ ਬੈਗ ਹੋ ਗਏ, ਉਹ ਵੀ ਸਾਰਾ ਕੁਝ ਤੁਹਾਨੂੰ ਇੱਥੇ ਬੈਸਟ ਪ੍ਰਾਈਸ ਤੇ ਮਿਲ ਜੂਗਾ। ਤਾਂ ਦੋਸਤੋ, ਆਪਾਂ ਵੀਡੀਓ ਦੀ ਸਟਾਰਟਿੰਗ ਵਿੱਚ ਇੱਕ ਗੱਲ ਕੀਤੀ ਸੀ ਕਿ ਆਪਾਂ ਐਂਡ ਤੇ ਤੁਹਾਨੂੰ ਇੱਕ ਘੈਂਟ ਜਿਹਾ ਆਫਰ ਦੱਸਾਂਗੇ, ਤਾਂ ਉਹ ਟਾਈਮ ਹੁਣ ਆ ਚੁੱਕਾ ਆ। ਤੁਹਾਨੂੰ ਦੱਸਦੇ ਹਾਂ ਅੱਜ ਦਾ ਬਹੁਤ ਹੀ ਸੋਹਣਾ ਜਿਹਾ ਆਫਰ। ਤਾਂ ਲਓ ਜੀ, ਭਾਜੀ ਹੁਣੀ ਲੈ ਕੇ ਆ ਚੁੱਕੇ ਆ। ਕਹਿੰਦੇ ਜਿਹੜੇ ਆਪਣੇ ਮੁੰਡੇ ਯਾਰ ਬੇਲੀ ਵਿਆਹ ਦੇ ਵਿੱਚ ਜਾਣਾ ਚਾਹੁੰਦੇ ਆ, ਫਾਰਮਲ ਲੁੱਕ ਕ੍ਰੀਏਟ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਬਹੁਤ ਹੀ ਘੈਂਟ ਜਿਹੇ ਸੈੱਟ ਲੈ ਕੇ ਆ ਚੁੱਕੇ ਆ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਪਹਿਲਾਂ ਤੁਸੀਂ ਸੈੱਟ ਚੈੱਕ ਕਰੋ ਕੀ ਚੀਜ਼ ਆ। ਤਾਂ ਮਿੱਤਰੋ, ਤੁਹਾਨੂੰ ਮਿਲਣ ਵਾਲਾ ਆ ਫਾਰਮਲ ਸ਼ਰਟ, ਫਾਰਮਲ ਪੈਂਟ, ਤੁਸੀਂ ਦੇਖ ਸਕਦੇ ਆ ਕਰੀਜ਼ ਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਆ। ਫਾਰਮਲ ਤੁਸੀਂ ਆਪਣੀ ਆਊਟਫਿਟ ਤਿਆਰ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਵਿਆਹ ਸ਼ਾਦੀ 'ਚ ਪਾਉਣੀ ਆ ਜਾਂ ਨਾਰਮਲ ਆਫਿਸ ਦੇ ਵਿੱਚ ਵੀ ਪਾਉਣਾ ਚਾਹੁੰਦੇ ਹੋ, ਕਲਰ ਜਿਹੜਾ ਮਰਜ਼ੀ, ਇੱਕ ਸ਼ਰਟ ਕੋਈ ਵੀ ਲੈ ਲਿਓ, ਪੈਂਟ ਕਲਰ ਜਿਹੜਾ ਮਰਜ਼ੀ, ਜਿਹੜਾ ਮਰਜ਼ੀ ਕਲਰ ਲੈ ਲਿਓ, ਪੈਂਟ ਸ਼ਰਟ ਦਾ ਪੂਰਾ ਸੈੱਟ ਤੁਹਾਨੂੰ ਮਿਲਣ ਵਾਲਾ ਆ ਸਿਰਫ 900 ਰੁਪਏ ਦੇ ਵਿੱਚ। ਦੋਸਤੋ, ਇੱਕ ਵਾਰ ਫੇਰ ਕਹਿ ਰਹੇ ਹਾਂ ਕਿ ਪੈਂਟ ਸ਼ਰਟ ਦਾ ਪੂਰਾ ਸੈੱਟ ਭਾਜੀ ਕਿੰਨੇ ਚ, ਦੱਸ ਦਿਓ ਇੱਕ ਵਾਰੀ।
ਸਿਰਫ 900 ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਫਾਰਮਲ ਦੇ ਵਿੱਚ ਔਰ ਤੁਹਾਨੂੰ ਨਾਲ ਇੱਕ ਪੈਂਟ ਅਸੀਂ ਦੇ ਦੇਵਾਂਗੇ ਜੀ ਫਾਰਮਲ ਦੇ ਵਿੱਚ, ਜਿਹੜਾ ਕਿ ਆਹ ਸੈੱਟ ਦੀ ਕੀਮਤ ਹੋਏਗੀ ਸਿਰਫ 900 ਰੁਪਿਆ, 900 ਰੁਪਿਆ।
ਲਓ ਜੀ, ਬਹੁਤ ਹੀ ਦੋਸਤੋ, ਸਿਰਫ 900 ਰੁਪਏ ਦੇ ਵਿੱਚ ਤੁਹਾਨੂੰ ਮਿਲਣ ਜਾ ਰਹੀ ਆ ਪੈਂਟ ਐਂਡ ਸ਼ਰਟ। ਇਹ ਹੈਗਾ ਅੱਜ ਦਾ ਘੈਂਟ ਜਿਹਾ ਆਫਰ। ਜਿਹੜਾ ਲਵ ਪੰਜਾਬ ਦਾ ਨਾਮ ਲੈ ਕੇ ਇੱਥੇ ਆਊਗਾ, ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਕਰੂਗਾ, ਚੈਨਲ ਨੂੰ ਕਰੂਗਾ ਸਬਸਕ੍ਰਾਈਬ, ਉਹਨੂੰ 900 ਰੁਪਏ 'ਚ ਮਿਲੂਗੀਆਂ ਦੋਨੋਂ ਚੀਜ਼ਾਂ। ਲੁੱਟ ਲਓ ਮੇਲਾ, ਜਲਦੀ ਜਲਦੀ ਆ ਜਾਓ Mani fashion phagwara. ਇੱਕ ਆਫਰ ਵਾਲੇ ਹੋਰ ਆ, ਵੀਡੀਓ ਵਾਲੇ ਸਕਿਪ ਨਾ ਕਰਿਓ, ਤੁਹਾਨੂੰ ਦਿਖਾਉਂਦੇ ਆ ਅਗਲਾ ਆਫਰ। ਭਾਜੀ, ਇਸ ਆਫਰ ਵਿੱਚ ਦੱਸੋ ਕੀ ਧਮਾਕਾ ਕਰਨ ਜਾ ਰਹੇ ਹੋ?
ਸਰ ਦੇਖੋ, ਚੈਲੰਜ ਪ੍ਰਾਈਸ ਆ ਜੀ। ਡੈਨਿਮ ਦੇ ਵਿੱਚ ਤੁਹਾਨੂੰ ਸ਼ਰਟ ਦੇਵਾਂਗੇ ਓਰੀਜਨਲ, ਬੈਲ ਬਾਟਮ ਦੀ ਤੁਹਾਨੂੰ ਪੈਂਟ ਦੇਵਾਂਗੇ ਜੀ। ਤੁਹਾਨੂੰ ਮੈਂ ਚੈੱਕ ਵੀ ਕਰਵਾ ਦੇਣਾ ਜੀ। ਆ ਦੇਖੋ, ਇਹ ਬਿਲਕੁਲ ਤੁਹਾਨੂੰ ਇੱਕ ਪੇਅਰ ਅਸੀਂ 1200 ਰੁਪਏ ਦੇ ਵਿੱਚ ਦੇਣਾ ਜੀ, 1200 ਰੁਪਏ ਦੇ ਵਿੱਚ।
ਦੋਸਤੋ, ਸਿਰਫ 1199 ਦੇ ਵਿੱਚ ਪੂਰਾ ਡੈਨਿਮ ਦੀ ਸ਼ਰਟ, ਡੈਨਿਮ ਦੀ ਪੈਂਟ ਤੁਹਾਨੂੰ ਮਿਲਣ ਜਾ ਰਹੀ ਆ। ਤਾਂ ਸਰਦੀਆਂ ਦਾ ਤੋਹਫਾ ਚੈੱਕ ਕਰੋ ਤੁਸੀਂ, ਪਹੁੰਚ ਜਾਓ ਜਲਦੀ ਜਲਦੀ ਸਾਰੇ Mani fashion phagwara. ਤੁਸੀਂ ਬਸ ਆ ਕੇ ਲਵ ਪੰਜਾਬ ਦਾ ਨਾਮ ਲੈਣਾ ਆ ਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕੀਤਾ ਹੋਣਾ ਜ਼ਰੂਰੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ। ਆਫਰ ਪ੍ਰਾਈਸ ਤੁਹਾਨੂੰ ਮਿਲਣ ਜਾ ਰਿਹਾ ਸਿਰਫ 1200 ਰੁਪਏ ਦੇ ਵਿੱਚ ਪੈਂਟ ਤੇ ਸ਼ਰਟ। ਦੋਸਤੋ, ਜਿਹੜੇ ਤੁਹਾਨੂੰ ਇਹ ਆਪਾਂ ਆਫਰ ਦੱਸੇ ਆ, ਇਹ ਸਿਰਫ ਕ੍ਰਿਸਮਸ ਤੇ ਨਿਊ ਇਅਰ ਤੱਕ ਹੀ ਵੈਲਿਡ ਨੇ। ਇਸ ਤੋਂ ਬਾਅਦ ਜਿਹੜੇ ਪ੍ਰਾਈਸ ਆ ਉਹ ਵੱਧ ਜਾਣਗੇ। ਇਸ ਲਈ ਵੀਡੀਓ ਨੂੰ ਯਾਰਾਂ ਦੋਸਤਾਂ ਨਾਲ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਤੇ ਖੁਦ ਵੀ ਪਹੁੰਚ ਜਾਓ ਆਪਣੀ ਫੈਮਿਲੀ ਦੇ ਨਾਲ ਸ਼ਾਪਿੰਗ ਕਰਨ ਲਈ Mani fashion phagwara. ਭਾਜੀ, ਐਡਰੈਸ ਕੀ ਰਹਿਣ ਵਾਲਾ ਇੱਥੇ ਦਾ?
ਸਰ, ਇਹ ਮਨੀ ਫੈਸ਼ਨ ਆਪਣੀ ਲੋਕੇਸ਼ਨ ਹੋਏਗੀ Singla market phagwara.
Singla market Phagwara, near Aroma institute, ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ। ਉੱਥੇ ਤੁਸੀਂ ਆ ਸਕਦੇ ਹੋ ਤੇ ਨੰਬਰ ਆਪਾਂ ਮੈਂਸ਼ਨ ਕਰ ਦੇਣਾ, ਜਦੋਂ ਮਰਜ਼ੀ ਕਾਲ ਕਰੋ। ਤੇ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਕਮੈਂਟ। ਮਿਲਾਂਗੇ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ।